और साइड से आकर जो है मुझे मेरे फेस पे हिट किया और
ਕੁਲਵਿੰਦਰ ਕੌਰ ਨੇ ਆ, ਸਾਡੀ ਪੰਜਾਬੀਆਂ ਦੀ ਭੈਣ ਆ, ਉਹ ਸਿਰਾ ਲਾ ਕੇ ਦਿਖਾਇਆ। ਹਾਏ ਤੇ ਸ਼ੁਕਰ ਕਰ ਉਹ ਡਰੈਸ ਦੇ ਵਿੱਚ ਸੀਗੀ, ਜੇ ਹੁੰਦੀ ਕਿਤੇ ਪੰਜਾਬਣ, ਸੂਟ ਪਾਇਆ ਤੇ ਜੁੱਤੀ ਲਾਹ ਲਾ ਕੇ ਕੰਗਣਾ ਰਾਵਤ ਤੇਰੇ ਚੰਗੀ ਖੜਕ ਮੱਸਿਆ ਕਰਾਇਆ। ਇਹ ਯਾਦ ਰੱਖੀ ਕੰਗਣਾ ਰਾਵਤ, ਪੰਜਾਬੀਆਂ ਨੂੰ ਮਾੜਾ ਚੰਗਾ ਕਹਿਣ ਤੋਂ ਪਹਿਲਾਂ ਆਪਾਂ ਪੰਜਾਬੀ ਹੁੰਨੇ ਆ।
I am safe, but my concern is कि जो आतंकवाद और उग्रवाद punjab में बढ़ रहा है, how do
ਕੁੱਟੀ ਗਈ ਆ ਕੰਗਣਾ ਰਾਵਤ। ਕਿਉਂ ਕੁੱਟੀ ਗਈ ਆ? ਸਾਡੀ ਫਿਲਮ ਲੱਗਣੀ ਸੀ ਨੀ ਮੈਂ ਸੱਸ ਕੁੱਟਣੀ ਪਾਰਟ 2, ਤੇ ਸਾਰੇ ਥੀਏਟਰਾਂ 'ਚ ਲੱਗਣੀ ਸੀ, ਤੇ ਤੁਹਾਡਾ ਭਰਾ ਉੱਥੇ ਮੰਤਰੀ ਅਕਸਰ। ਤੇ ਗੱਲਬਾਤ ਆ ਜੀ, ਕੰਗਣਾ ਰਾਵਤ ਦੇ ਜਦੋਂ ਥੱਪੜ ਵੱਜਾ, ਗੱਲ੍ਹਾਂ ਲਾਲ ਸੁਰਖ, ਤੇ ਫਿਰ ਕੀ ਸੀਗਾ? ਕੁਲਵਿੰਦਰ ਕੌਰ ਦੀ ਜੈ ਜੈਕਾਰ ਆ ਜੀ। ਸੋ ਸਲੂਟ ਮਾਰਦਾ ਨੀਟੂ ਸ਼ਟਰਾਂ ਵਾਲਾ। ਕੰਗਣਾ ਰਾਵਤ ਦੇ ਥੱਪੜ ਵੱਜਾ, ਮੈਨੂੰ ਬੜਾ ਸਮਝਾਇਆ ਸੀਗਾ ਕਿ ਤੂੰ ਅੰਮ੍ਰਿਤਸਰ ਵੱਲੋਂ ਦੀ ਆ, ਚੰਡੀਗੜ੍ਹ ਵੱਲੋਂ ਦੀ ਨਾ ਆ। ਇਹ ਨਹੀਂ ਮੰਨੀ, ਅਕਸਰ ਕੁੱਟੀ ਗਈ ਨਾ ਨੀ ਮੈਂ ਸੱਸ ਕੁੱਟਣੀ part 2।
Subscribe to One India channel and never miss an update.